ਸੈਂਟਰ ਲੈਵਲ ਤੇ ਇੱਕ ਐਗਜ਼ਾਮ ਹੁੰਦਾ UPSC ਦਾ, ਜਿਹੜੇ ਐਗਜ਼ਾਮ ਨੂੰ ਕਲੀਅਰ ਕਰਨ ਤੋਂ ਬਾਅਦ ਜਿਹੜੇ ਸਟੂਡੈਂਟ ਨੇ ਉਹ IAS, IPS, IFS ਇਦਾਂ ਦੀਆਂ ਵੱਡੀਆਂ ਵੱਡੀਆਂ ਪੋਸਟਾਂ ਉੱਤੇ ਬਹਿੰਦੇ ਨੇ। ਹਰ ਸਾਲ ਇਸ ਐਗਜ਼ਾਮ ਦੇ ਵਿੱਚ ਲਗਭਗ 10 ਲੱਖ ਬੱਚਾ ਜਿਹੜਾ ਉਹ ਫਾਰਮ ਅਪਲਾਈ ਕਰਦਾ ਆ, ਜਿਹਦੇ ਵਿੱਚੋਂ ਲਗਭਗ 6-7 ਲੱਖ ਬੱਚਾ ਪੇਪਰ ਦੇਣ ਜਾਂਦਾ ਹੈ, 6 ਲੱਖ ਦੇ ਅਰਾਊਂਡ, ਤੇ ਜਿਹਦੇ ਵਿੱਚੋਂ ਅਖੀਰ ਦੇ ਉੱਤੇ 2-3 ਸਟੈਪ ਹੁੰਦੇ ਨੇ, ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ 1000 ਦੇ ਅਰਾਊਂਡ ਜਾਂ ਜਿੰਨੀਆਂ ਵੀ ਵੈਕੈਂਸੀਆਂ ਆਈਆਂ ਹੁੰਦੀਆਂ ਨੇ, ਸਰਕਾਰ ਦੇ ਦੁਆਰਾ ਹਰ ਸਾਲ ਵੈਕੈਂਸੀਆਂ ਕੱਢੀਆਂ ਜਾਂਦੀਆਂ ਨੇ, ਉਨੇ ਬੰਦੇ ਸਿਲੈਕਟ ਹੁੰਦੇ ਨੇ ਤੇ ਉਹ ਵੱਡੇ ਅਹੁਦਿਆਂ ਉੱਤੇ ਜਾਂਦੇ ਨੇ। ਇੱਥੇ ਹੈਰਾਨੀ ਵਾਲੀ ਗੱਲ ਪਤਾ ਕੀ ਹੈ ਕਿ ਪੰਜਾਬ ਦੇ ਵਿੱਚ ਜੋ ਪਿਛਲੀ ਵਾਰ ਦਾ ਡੇਟਾ ਸਾਡੇ ਸਾਹਮਣੇ ਆਇਆ ਆ, ਜੋ 2025 ਦਾ UPSC ਦਾ ਐਗਜ਼ਾਮ ਹੋਇਆ, ਜਿਹਦੇ ਫਾਰਮ 2024 ਵਿੱਚ ਭਰੇ ਗਏ ਸੀਗੇ, ਉਸ ਐਗਜ਼ਾਮ ਦੇ ਲਈ ਪੰਜਾਬ ਦੇ ਵਿੱਚੋਂ ਉਹਨਾਂ 10 ਲੱਖ ਕੈਂਡੀਡੇਟਾਂ ਵਿੱਚੋਂ ਲਗਭਗ 4500 ਤੋਂ 5000 ਬੱਚੇ ਨੇ ਸਿਰਫ ਅਪਲਾਈ ਕੀਤਾ ਸੀਗਾ। ਸਿਰਫ 5000 ਬੱਚਾ ਪੰਜਾਬ ਦਾ ਸੀਗਾ। ਕੀ ਪੰਜਾਬ ਦੇ ਬੱਚੇ ਵਿੱਚ ਇੱਛਾ ਸ਼ਕਤੀ ਖਤਮ ਹੋ ਚੁੱਕੀ ਹੈ ਕਿ ਉਹ ਵੱਡੇ ਅਹੁਦਿਆਂ ਉੱਤੇ ਜਾ ਸਕਦਾ ਆ, ਜਾਂ ਫਿਰ ਉਹਨੂੰ ਇਹਨਾਂ ਐਗਜ਼ਾਮਾਂ ਬਾਰੇ ਜਾਣਕਾਰੀ ਹੀ ਨਹੀਂ ਹੈਗੀ? ਸੋ ਇੱਕ ਬਹੁਤ ਵੱਡਾ ਸਵਾਲ ਹੈ। ਜੇ ਦੇਖਿਆ ਜਾਵੇ ਤਾਂ ਪੰਜਾਬ ਦਾ ਬੱਚਾ ਜਾਂ ਪੰਜਾਬ ਦੇ ਸਟੂਡੈਂਟ ਦੀ ਗੱਲ ਕਰ ਲਈਏ ਤਾਂ ਉਹ ਹਮੇਸ਼ਾ ਤੋਂ ਮਿਹਨਤੀ ਰਿਹਾ ਆ, ਉਹਨੇ ਵੱਡੇ ਵੱਡੇ ਮੁਕਾਮ ਹਾਸਲ ਕੀਤੇ ਨੇ, ਬਟ ਜਦੋਂ ਉਹਨੂੰ ਗਾਈਡੈਂਸ ਹੀ ਨਹੀਂ ਮਿਲਦੀ, ਜਦੋਂ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਕਿਹੜੇ ਰਾਹ ਤੇ ਜਾਣਾ, ਤਾਂ ਫਿਰ ਉਹ ਜ਼ਰੂਰ ਇਹਨਾਂ ਵੱਡੇ ਅਹੁਦਿਆਂ ਤੋਂ ਦੂਰ ਰਹਿ ਜਾਂਦਾ ਆ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੈਂ ਕਰੀਅਰ ਗਾਈਡੈਂਸ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ। ਬਹੁਤ ਸਾਰੇ ਬੱਚਿਆਂ ਨੂੰ ਦੱਸਿਆ ਵੀ ਕਿੱਦਾਂ ਉਹ IAS, IPS ਬਣ ਸਕਦੇ ਨੇ, ਕਿਵੇਂ ਉਹ DSP, SDM ਬਣ ਸਕਦੇ ਨੇ। ਸੋ ਉਹਦੇ ਲਈ ਹੁਣ ਪੜ੍ਹਨਾ ਵੀ ਪੈਣਾ ਆ। ਸੋ ਜਿਹੜੇ ਬੱਚੇ ਇਸ ਸਮੇਂ ਗ੍ਰੈਜੂਏਸ਼ਨ ਦੇ ਵਿੱਚ ਨੇ, ਉਹ ਆਪਣੀ ਪੜ੍ਹਾਈ ਦੇ ਨਾਲ ਨਾਲ ਕਿਵੇਂ ਇਹਨਾਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਨੇ ਤਾਂ ਜੋ ਗ੍ਰੈਜੂਏਸ਼ਨ ਕੰਪਲੀਟ ਹੋਵੇ, ਉਹ ਸਰਕਾਰੀ ਪੇਪਰ ਦੇਣ ਤੇ ਵੱਡੇ ਅਹੁਦਿਆਂ ਉੱਤੇ ਪਹੁੰਚ ਕੇ ਆਪਣੇ ਮਾਪਿਓ ਦਾ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ। ਉਸ ਐਗਜ਼ਾਮ ਦੀ ਤਿਆਰੀ ਦੇ ਲਈ ਜਿਹੜਾ ਬੈਚ ਸਟਾਰਟ ਹੋਣ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਅੱਜ ਇਸ ਵੀਡੀਓ ਵਿੱਚ ਮੈਂ ਦਊਂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਬਹੁਤ ਸਾਰੇ ਬੱਚਿਆਂ ਨੂੰ ਪਤਾ ਹੋਊਗਾ ਕਿ IAS, IPS ਕੀ ਚੀਜ਼ ਹੈ, ਜਾਂ ਮੈਂ ਕਹਿ ਲਾਂ UPSC ਤੇ PCS ਕੀ ਚੀਜ਼ ਹੈ। ਸੋ ਉਹ ਇਹ ਵੀਡੀਓ ਨੂੰ ਇਸ ਕਰਕੇ ਦੇਖਣਗੇ ਕਿਉਂਕਿ ਲਿਖਿਆ ਹੋਇਆ ਕਿ ਅਸੀਂ ਨਵਾਂ ਬੈਚ ਸਟਾਰਟ ਕੀਤਾ ਤੇ ਹੁਣ ਤੁਸੀਂ ਇਹਨੂੰ ਜਿਹੜਾ ਜੁਆਇਨ ਕਰ ਸਕਦੇ ਹੋ। ਪਰ ਹਾਂ, ਜੁਆਇਨ ਕਰਨ ਤੋਂ ਪਹਿਲਾਂ ਬੱਚੇ ਦੇ ਮਨ 'ਚ ਸਵਾਲ ਹੁੰਦਾ ਵੀ ਬੈਚ ਦੇ ਵਿੱਚ ਖਾਸ ਕੀ ਹੈ, ਕਿੱਦਾਂ ਪੜ੍ਹਾਇਆ ਜਾਊਗਾ, ਇਹਦਾ ਕੀ ਪੈਟਰਨ ਹੋਊਗਾ, ਉਹ ਸਾਰੀਆਂ ਗੱਲਾਂ ਦੱਸੀਆਂ ਜਾਣਗੀਆਂ। ਤੇ ਦੂਜੇ ਨੰਬਰ ਤੇ ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ UPSC, PCS ਚੀਜ਼ ਕੀ ਹੈ, ਉਹਨਾਂ ਦੇ ਲਈ ਸਪੈਸ਼ਲ ਇਹ ਆ ਵੀ ਬਾਈ ਤੁਸੀਂ IAS ਬਣਨਾ, ਅਕਸਰ ਅਸੀਂ ਸੁਣ ਲੈਂਦੇ ਨਾ ਟੀਵੀ ਦੇ ਵਿੱਚ ਜਾਂ ਗਾਣਿਆਂ ਵਿੱਚ ਇਦਾਂ ਦੇ ਨਾਮ ਆਉਂਦੇ ਨੇ, IAS, IPS, DSP, SDM, ਤਹਿਸੀਲਦਾਰ। ਸੋ ਸਿੰਪਲ ਭਾਸ਼ਾ ਵਿੱਚ ਉਹ ਅਹੁਦਿਆਂ ਤੇ ਬੈਠਣ ਦੇ ਲਈ ਇਹ ਐਗਜ਼ਾਮ ਹੁੰਦੇ ਨੇ।
ਤੁਸੀਂ ਗ੍ਰੈਜੂਏਸ਼ਨ ਦੇ ਨਾਲ ਕਿਵੇਂ ਤਿਆਰੀ ਕਰ ਸਕਦੇ ਹੋ, ਉਹ ਵੀ ਮੈਂ ਜ਼ਰੂਰ ਦੱਸੂਗਾ। ਸੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਜ਼ਿਆਦਾ ਸਮਾਂ ਨਹੀਂ ਲੈਂਦੇ। ਸੋ ਬੜੇ ਧਿਆਨ ਨਾਲ ਦੇਖਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਇਦਾਂ ਦੀ ਵੀਡੀਓ ਹੋ ਸਕਦੀ ਹੈ ਜਿਹੜੀ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਸਕੇ। ਸੋ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਸੋ IAS, IPS, DSP, SDM ਤੇ ਤਹਿਸੀਲਦਾਰ ਵਰਗੇ ਅਹੁਦੇ ਪੰਜਾਬ ਦੇ ਬੱਚੇ ਜਿਹੜੇ ਉਹ ਹਾਸਲ ਕਰ ਸਕਦੇ ਨੇ ਐਗਜ਼ਾਮ ਦੇ ਕੇ। ਹੁਣ ਜਿਹੜੇ ਐਗਜ਼ਾਮ ਹੁੰਦੇ ਨੇ, ਦੋ ਤਰੀਕੇ ਦੇ ਨੇ। ਸੈਂਟਰ ਲੈਵਲ ਤੇ ਐਗਜ਼ਾਮ ਹੁੰਦਾ UPSC ਦਾ, ਜਾਂ ਕਹਿ ਲਓ ਵੀ UPSC ਇੱਕ ਸੰਸਥਾ ਆ, ਆਰਗੇਨਾਈਜੇਸ਼ਨ ਹੈ ਜੋ ਇਸ ਐਗਜ਼ਾਮ ਨੂੰ ਲੈਂਦੀ ਹੈ। ਇੱਦਾਂ ਪੰਜਾਬ ਦੇ ਵਿੱਚ ਗੱਲ ਕਰ ਲਈਏ ਤਾਂ Punjab PCS ਦਾ ਐਗਜ਼ਾਮ ਜੋ PPSC board ਲੈਂਦਾ ਹੈ, ਠੀਕ ਹੈ। ਸੋ ਜਿਵੇਂ ਆਪਾਂ ਕਹਿੰਦੇ ਹਾਂ 10ਵੀਂ ਦੇ ਬੋਰਡ ਦੇ ਪੇਪਰ ਸੀਗੇ, ਸਾਡਾ ਬੋਰਡ ਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਾਂ CBSE board, ਉਹ 10ਵੀਂ ਕਰਾਉਂਦਾ। ਇਦਾਂ ਹੀ ਇਹ ਬੋਰਡ ਨੇ, ਇਹ ਐਗਜ਼ਾਮ ਕੰਡਕਟ ਕਰਦੇ ਨੇ। ਐਗਜ਼ਾਮ ਹੁੰਦਾ ਆ, ਬੱਚੇ ਉਹ ਐਗਜ਼ਾਮ ਦਿੰਦੇ ਨੇ, ਫਿਰ ਉਹ ਇਹਨਾਂ ਅਹੁਦਿਆਂ ਉੱਤੇ ਜਾਂਦੇ ਨੇ। ਹੁਣ ਜਿਹੜਾ ਸੈਂਟਰ ਲੈਵਲ ਦਾ ਐਗਜ਼ਾਮ ਆ UPSC ਦਾ, ਇਹ ਤਾਂ ਹਰ ਸਾਲ ਆਉਂਦਾ। ਇਹ 2020 ਚ ਵੀ ਆਇਆ ਸੀਗਾ ਇਹ ਐਗਜ਼ਾਮ, ਇਹ 2021 ਚ ਵੀ ਆਇਆ ਸੀਗਾ, ਇਹ 2022 ਚ ਵੀ ਆਇਆ, 23 ਚ ਵੀ ਆਇਆ, 24 ਚ ਵੀ ਆਇਆ, 25 ਚ ਵੀ ਆਇਆ ਤੇ 2026 ਚ ਵੀ ਆਊਗਾ ਇਹ ਐਗਜ਼ਾਮ, 2027 ਚ ਵੀ ਆਊਗਾ ਇਹ ਐਗਜ਼ਾਮ, 2028, 29, 30, 31। ਸੋ ਜਿੰਨਾ ਹੁਣ ਅਸੀਂ ਸੋਚ ਸਕਦੇ ਹਾਂ, ਜ਼ਿਆਦਾ ਚਲੋ ਤਾਂ ਨਹੀਂ ਮੈਨੂੰ ਪਤਾ ਵੀ 100 200 ਸਾਲ ਆਊਗਾ ਕਿ ਨਹੀਂ ਆਊਗਾ, ਲੇਕਿਨ ਜਦੋਂ ਤੱਕ ਅਸੀਂ ਗ੍ਰੈਜੂਏਸ਼ਨ ਕਰਨੀ ਆ, ਅਸੀਂ ਆਪਣੇ ਕਰੀਅਰ ਨੂੰ ਆਉਣ ਵਾਲੇ 5-6 ਸਾਲਾਂ ਵਿੱਚ ਸੈੱਟ ਕਰਨਾ, ਉਨਾ ਸਮਾਂ ਇਹ ਹਰ ਸਾਲ ਐਗਜ਼ਾਮ ਜ਼ਰੂਰ ਆਊਗਾ। ਇੱਦਾਂ ਜੇ PCS ਦੀ ਗੱਲ ਕਰ ਲਈਏ ਤਾਂ PCS ਦਾ ਐਗਜ਼ਾਮ ਜਿਹੜਾ ਆ, ਹਾਲਾਂਕਿ ਪਹਿਲਾਂ ਹੁੰਦਾ ਸੀਗਾ, ਵਿੱਚ ਕੋਈ ਕੰਟਰੋਵਰਸੀ ਹੋਈ, ਇਹਨੂੰ ਬੰਦ ਕਰ ਦਿੱਤਾ ਗਿਆ ਤੇ 2012 ਦੇ ਵਿੱਚ ਐਗਜ਼ਾਮ ਹੋਇਆ। ਫਿਰ 2013 ਵਿੱਚ ਦੁਬਾਰਾ ਇਸ ਐਗਜ਼ਾਮ ਨੂੰ ਕਰਾਇਆ ਗਿਆ, ਕਿਉਂਕਿ 2012 ਦੇ ਵਿੱਚ ਥੋੜ੍ਹੀ ਜਿਹੀ ਗਲਤੀ ਸੀਗੀ। ਫਿਰ 2015 ਦੇ ਵਿੱਚ ਐਗਜ਼ਾਮ ਇਹ ਹੁੰਦਾ ਆ, ਫਿਰ 2018 ਵਿੱਚ PCS ਦਾ ਐਗਜ਼ਾਮ ਹੁੰਦਾ, ਫਿਰ 2020 ਦੇ ਵਿੱਚ ਨੋਟੀਫਿਕੇਸ਼ਨ ਆਇਆ ਤੇ 2021 ਦੇ ਵਿੱਚ ਐਗਜ਼ਾਮ ਹੋਇਆ ਤੇ ਇਸ ਵਾਰ 2025 ਦੇ ਵਿੱਚ ਜਨਵਰੀ ਮਹੀਨੇ ਵਿੱਚ ਨੋਟੀਫਿਕੇਸ਼ਨ ਆਇਆ ਤੇ ਐਗਜ਼ਾਮ ਹਜੇ ਹੋਣਾ ਆ, ਯਾਨੀ ਹੁਣ ਅਸੀਂ ਇਹ ਐਗਜ਼ਾਮ ਨਹੀਂ ਦੇ ਸਕਦੇ। ਸੋ ਮੈਨੂੰ ਇੱਥੋਂ ਇਹ ਪਤਾ ਲੱਗ ਗਿਆ ਵੀ ਐਗਜ਼ਾਮ ਦੀ ਫ੍ਰੀਕੁਐਂਸੀ ਕੀ ਆ ਤੇ ਉਮੀਦ ਇਹ ਵੀ ਆ ਵੀ 2027 ਜਾਂ 2028 ਵਿੱਚ ਦੁਬਾਰਾ ਤੋਂ PCS ਦਾ ਐਗਜ਼ਾਮ ਫੇਰ ਆਊਗਾ। 27 ਦੇ ਸੁਣਨ ਨੂੰ ਖਬਰਾਂ ਮਿਲਦੀਆਂ ਨੇ ਕਿ 27 ਦੇ ਵਿੱਚ ਦੁਬਾਰਾ ਆ ਸਕਦਾ ਹੈ। ਤੇ ਜੇ ਆਪਾਂ PCS ਤੋਂ ਹਟ ਕੇ UPSC ਦੀ ਗੱਲ ਕਰੀਏ ਤਾਂ ਹਰ ਸਾਲ ਆ ਰਿਹਾ ਹੈ। ਸੋ ਇੱਥੋਂ ਮੈਨੂੰ ਇਹ ਪਤਾ ਲੱਗ ਗਿਆ ਕਿ ਮੇਰੇ ਕੋਲੇ ਮੌਕਾ ਹੈਗਾ, ਘੱਟੋ ਘੱਟ ਮੈਨੂੰ ਪਤਾ ਵੀ ਐਗਜ਼ਾਮ ਆਉਂਦਾ ਕਿ ਨਹੀਂ ਆਉਂਦਾ। ਮੈਂ ਤਿਆਰੀ ਕਰੀ ਜਾਵਾਂ, ਐਗਜ਼ਾਮ ਮੁੜ ਕੇ ਆਵੇ ਨਾ, ਫਿਰ ਬਹੁਤ ਪਰੇਸ਼ਾਨੀ ਹੁੰਦੀ ਹੈ। ਜਿਵੇਂ ਜਿਹੜੇ 2020 21 ਵਾਲੇ ਬੱਚਿਆਂ ਦੇ ਲਈ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਬੱਬ ਸੀਗਾ 2025 ਵਾਲਾ ਪੇਪਰ। ਸੋ ਉਹਨਾਂ ਨੂੰ 2-3 ਸਾਲ ਸਬਰ ਕਰਨਾ ਪਿਆ, ਪਰ ਜੇ ਉਹ ਤਿਆਰੀ ਉਸ ਤਰੀਕੇ ਨਾਲ ਕਰਦੇ, ਫਿਰ ਸ਼ਾਇਦ ਉਹਨਾਂ ਨੂੰ ਗ੍ਰੈਜੂਏਸ਼ਨ ਦੇ ਨਾਲ ਨਾਲ ਜੇ ਤਿਆਰੀ ਕਰਦੇ ਤਾਂ ਸ਼ਾਇਦ ਇੰਨੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈਂਦਾ ਜੀ। ਹੁਣ ਆਪਾਂ ਦੇਖਦੇ ਹਾਂ, ਐਗਜ਼ਾਮ ਦੀ ਫ੍ਰੀਕੁਐਂਸੀ ਮੈਨੂੰ ਪਤਾ ਲੱਗ ਗਈ ਹੈ ਵੀ ਕਦੋਂ ਕਦੋਂ ਐਗਜ਼ਾਮ ਹੁੰਦਾ ਆ। ਹੁਣ ਇਹਦਾ ਪੈਟਰਨ ਕੀ ਹੁੰਦਾ? ਸੋ ਦੋਨਾਂ ਦਾ ਸੇਮ ਹੀ ਲਗਭਗ ਪੈਟਰਨ ਆ। ਤਿੰਨ ਸਟੈਪ ਹੁੰਦੇ ਨੇ। ਸਭ ਤੋਂ ਪਹਿਲਾ ਸਟੈਪ ਹੁੰਦਾ ਜੀ ਪ੍ਰੀਲਿਮ ਦਾ, ਪ੍ਰੀ ਦਾ ਐਗਜ਼ਾਮ ਹੁੰਦਾ ਆ। ਉਸ ਤੋਂ ਬਾਅਦ ਸਾਡੇ ਕੋਲ ਦੂਜਾ ਸਟੈਪ ਹੈ ਮੇਨਸ ਦਾ ਪਹਿਲਾ ਸਟੈਪ ਪ੍ਰੀ, ਦੂਜਾ ਸਟੈਪ ਮੇਨਸ ਤੇ ਤੀਜਾ ਸਟੈਪ ਹੈ ਸਾਡੇ ਕੋਲ ਇੰਟਰਵਿਊ। ਸੋ ਦੋਨਾਂ ਦੇ ਵਿੱਚ ਇਦਾਂ ਹੀ ਹੁੰਦਾ ਹੈ। ਪਹਿਲਾਂ ਤੁਸੀਂ ਪ੍ਰੀ ਕਲੀਅਰ ਕਰੋ, ਫਿਰ ਬੱਚੇ ਮੇਨਸ ਲਿਖਦੇ ਨੇ, ਫਿਰ ਬੱਚੇ ਇੰਟਰਵਿਊ ਦੇ ਵਿੱਚ ਜਾਂਦੇ ਨੇ। ਸੋ ਕੁਝ ਬੱਚੇ ਪ੍ਰੀ ਕਲੀਅਰ ਕਰਕੇ ਮੇਨਸ ਦੇ ਵਿੱਚ ਜਾਂਦੇ ਨੇ, ਕੁਝ ਬੱਚੇ ਇੱਥੋਂ ਫੇਲ ਹੋ ਜਾਂਦੇ ਨੇ। ਜਿਹੜੇ ਮੇਨਸ ਲਿਖਦੇ ਨੇ, ਫਿਰ ਉਹ ਇੰਟਰਵਿਊ ਦੇ ਵਿੱਚ ਜਾਂਦੇ ਨੇ ਤੇ ਫਾਈਨਲੀ ਇੰਟਰਵਿਊ ਕਲੀਅਰ ਕਰਨ ਤੋਂ ਬਾਅਦ, ਜਾਂ ਕਹਿ ਲਓ ਇਹ ਦੋ ਐਗਜ਼ਾਮ ਦੇ ਨੰਬਰ ਜੁੜਦੇ ਨੇ, ਫਿਰ ਲਿਸਟ ਤਿਆਰ ਹੁੰਦੀ ਹੈ। ਜਿਹੜੇ ਟੌਪ ਵਾਲੇ ਬੱਚੇ ਹੁੰਦੇ ਨੇ, ਜਿੰਨੀਆਂ ਵੈਕੈਂਸੀਜ਼ ਹੁੰਦੀਆਂ ਨੇ, ਜਿੰਨੀਆਂ ਨੌਕਰੀਆਂ ਹੁੰਦੀਆਂ ਨੇ, ਓਨੇ ਬੱਚੇ ਰੱਖ ਲਏ ਜਾਂਦੇ ਨੇ। ਸੋ ਇਹ ਪੈਟਰਨ ਹੈ ਜੀ ਇਸ ਐਗਜ਼ਾਮ ਦਾ, ਠੀਕ ਹੈ। ਹੁਣ ਇਸ ਐਗਜ਼ਾਮ ਦੇ ਲਈ ਜੇ ਸਬਜੈਕਟਾਂ ਦੀ ਗੱਲ ਕਰ ਲਈਏ ਤਾਂ ਜਿਹੜਾ ਪ੍ਰੀ ਦਾ ਪੇਪਰ ਹੁੰਦਾ ਬੱਚੇ, ਉਹ ਇੱਕ ਦਿਨ ਦੋ ਐਗਜ਼ਾਮ ਹੁੰਦੇ ਨੇ। ਇੱਕੋ ਦਿਨ ਜਿਹੜਾ ਦੋ ਐਗਜ਼ਾਮ ਹੁੰਦੇ ਨੇ, ਇੱਕ GS1 ਦਾ ਤੇ ਦੂਜਾ CSET ਦਾ। ਇਹ ਦੋਨੋਂ ਸੇਮ ਹੀ ਹੁੰਦੇ ਨੇ, ਮਤਲਬ PCS ਵਿੱਚ ਵੀ ਇਦਾਂ ਹੁੰਦਾ ਤੇ UPSC ਵਿੱਚ ਵੀ ਇਦਾਂ ਹੀ ਹੁੰਦਾ। ਹੁਣ ਇਹਦੇ ਵਿੱਚ ਕੁਐਸਚਨ ਕਿੱਦਾਂ ਆਉਣਗੇ? ਇੱਕ ਕੁਐਸਚਨ ਦਿੱਤਾ ਹੋਊਗਾ, ਚਾਰ ਆਪਸ਼ਨ ਦਿੱਤੇ ਹੋਣਗੇ, ਤੁਸੀਂ ਟਿਕ ਕਰਨਾ ਜਸਟ, ਯਾਨੀ ਕਿ MCQs based question ਹੁੰਦੇ ਨੇ। GS1 ਦੇ ਵਿੱਚ ਜੀਓਗ੍ਰਾਫੀ, ਹਿਸਟਰੀ, ਪੋਲਿਟੀ, ਇਕਨੋਮੀ ਇਦਾਂ ਦੇ ਕੁਐਸਚਨ ਆਉਂਦੇ ਨੇ ਤੇ GS2 ਦੀ ਗੱਲ ਕਰ ਲਈਏ, ਇਹਨੂੰ ਅਸੀਂ CSET ਵੀ ਕਹਿ ਦਿੰਦੇ ਆ, ਯਾਨੀ ਕਿ ਇਹਦੇ ਵਿੱਚ ਅੰਗਰੇਜ਼ੀ, ਪੰਜਾਬੀ, ਮੈਥ, ਰੀਜ਼ਨਿੰਗ। ਸੋ ਜੇ UPSC ਵਿੱਚ ਪੰਜਾਬੀ ਨਹੀਂ ਆਊਗੀ, Punjab PCS ਵਿੱਚ ਪੰਜਾਬੀ ਵੀ ਆਉਂਦੀ ਹੈ, ਬਾਕੀ ਸਬਜੈਕਟ ਸੇਮ ਹੁੰਦੇ ਨੇ। ਹੁਣ ਇਦਾਂ ਹੀ ਜੇ ਅਸੀਂ ਮੇਨਸ ਦੀ ਗੱਲ ਕਰੀਏ ਤਾਂ ਇੱਥੇ ਕੁਐਸਚਨ ਲਿਖਣ ਨੂੰ ਹੁੰਦੇ ਨੇ। ਤੁਹਾਨੂੰ ਕੁਐਸਚਨ ਦਿੱਤਾ ਜਾਊਗਾ, ਤੁਸੀਂ ਥੱਲੇ ਆਨਸਰ ਲਿਖਣੇ ਆ, ਜਿਵੇਂ ਗ੍ਰੈਜੂਏਸ਼ਨ ਲਿਖਦੇ ਹੋ, ਇਸ ਤਰੀਕੇ ਨਾਲ ਖਾਲੀ ਜਗ੍ਹਾ ਛੱਡੀ ਹੁੰਦੀ ਹੈ। ਸੋ ਇਸ ਤਰੀਕੇ ਨਾਲ ਮੇਨਸ ਦੇ UPSC ਦੇ ਵਿੱਚ 9 ਪੇਪਰ ਹੁੰਦੇ ਨੇ ਤੇ Punjab PCS ਦੇ ਵਿੱਚ 7 ਪੇਪਰ ਹੁੰਦੇ ਨੇ। ਸੋ ਇੱਥੇ ਦੋ ਪੇਪਰਾਂ ਦਾ ਫਰਕ ਹੈ, ਇੰਟਰਵਿਊ ਦੇ ਨੰਬਰਾਂ ਦਾ ਫਰਕ ਹੁੰਦਾ, ਪੈਟਰਨ ਸੇਮ ਹੀ ਰਹਿੰਦਾ ਜੀ। ਸੋ ਇਸ ਤਰੀਕੇ ਨਾਲ ਇਸ ਐਗਜ਼ਾਮ ਦੇ ਪ੍ਰੋਸੈਸ ਨੂੰ ਦੇਖਿਆ ਜਾਵੇ, ਪ੍ਰੀ, ਮੇਨਸ ਤੇ ਇੰਟਰਵਿਊ ਨੂੰ ਲਗਭਗ 7 ਤੋਂ 8 ਮਹੀਨੇ ਦਾ ਸਮਾਂ ਲੱਗ ਜਾਂਦਾ ਹੈ ਓਵਰਆਲ ਮਿਲਾ ਕੇ। ਸੋ 6 ਤੋਂ 7 8 ਮਹੀਨੇ ਦਾ ਸਮਾਂ ਲੱਗ ਜਾਂਦਾ ਹੈ ਇਹ ਸਾਰੇ ਪੈਟਰਨ ਨੂੰ ਪੂਰਾ ਕਰਨ ਦੇ ਲਈ। ਸੋ ਮੈਨੂੰ ਹੁਣ ਕਲੀਅਰ ਹੋ ਗਿਆ, ਸਟੂਡੈਂਟਸ ਤੁਹਾਨੂੰ ਵੀ ਕਲੀਅਰ ਹੋ ਗਿਆ ਹੋਊਗਾ ਵੀ ਕਿਸ ਤਰੀਕੇ ਦਾ ਇਹ ਐਗਜ਼ਾਮ ਹੁੰਦਾ ਹੈ। ਹੁਣ ਜੇ 7-8 ਮਹੀਨੇ ਤੁਸੀਂ ਐਗਜ਼ਾਮ ਦੇ ਵਿੱਚ ਰਹਿਣਾ, ਉਹਦੀ ਤਿਆਰੀ ਵੀ ਚਾਹੀਦੀ ਹੈ। ਐਡੇ ਵੱਡੇ ਅਹੁਦੇ ਮਿਲਣੇ ਆ, ਇੰਨੇ ਤੁਸੀਂ ਸਟੈਪ ਕਲੀਅਰ ਕਰਨੇ, ਤਿਆਰੀ ਕਰਨੀ ਪੈਣੀ ਹੈ। ਸੋ ਆਪਾਂ ਇੱਕ ਵਾਰ ਸਿਲੇਬਸ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ। ਸੋ ਜਿਵੇਂ ਅਸੀਂ GS1 ਦੀ ਗੱਲ ਕਰ ਲਈਏ, ਕਰੰਟ ਅਫੇਅਰਸ ਹੋ ਗਿਆ, ਹਿਸਟਰੀ ਹੋ ਗਈ, ਜੀਓਗ੍ਰਾਫੀ ਹੋ ਗਈ, ਪੋਲਿਟੀ ਹੋ ਗਈ, ਇਕਨੋਮੀ ਹੋ ਗਈ, ਐਨਵਾਇਰਮੈਂਟ ਹੋ ਗਿਆ, ਸਾਇੰਸ ਐਂਡ ਟੈਕ ਹੋ ਗਿਆ ਤੇ Punjab PCS ਦੇ ਵਿੱਚ ਪੰਜਾਬ GK ਵੀ ਹੁੰਦੀ ਹੈ, ਯਾਨੀ ਕਿ ਪੰਜਾਬ ਦੇ ਰਿਲੇਟਡ ਵੀ ਜਾਣਕਾਰੀ ਹੁੰਦੀ ਹੈ ਸਾਡੇ ਕੋਲੇ। ਇੱਦਾਂ CSET ਦੀ ਗੱਲ ਕਰ ਲਈਏ, ਜਿਵੇਂ ਮੈਂ ਦੱਸਿਆ ਤੁਹਾਨੂੰ ਮੈਥ, ਰੀਜ਼ਨਿੰਗ, ਅੰਗਰੇਜ਼ੀ, ਪੰਜਾਬੀ ਇਹ ਸਬਜੈਕਟ ਸਾਨੂੰ ਵੇਖਣ ਨੂੰ ਮਿਲਦੇ ਨੇ। ਹੁਣ ਅਸੀਂ ਸਰ ਇਹਦੀ ਤਿਆਰੀ ਕਿੱਦਾਂ ਕਰ ਸਕਦੇ ਹਾਂ? ਇਹਦੀ ਤਿਆਰੀ ਦੀ ਗੱਲ ਕਰ ਲਈਏ, ਅਕਸਰ ਤੁਸੀਂ ਯੂਥ ਹੋ ਤਾਂ ਤੁਸੀਂ ਇਹਦੀ ਤਿਆਰੀ ਕਰ ਸਕਦੇ ਹੋ। ਗ੍ਰੈਜੂਏਸ਼ਨ ਦੇ ਵਿੱਚੋਂ BA ਕਰ ਰਹੇ ਹੋ ਸਪੈਸ਼ਲੀ ਬੱਚੇ, ਤੁਸੀਂ ਐਂ ਲਾ ਲਓ ਵੀ ਜਿਹੜੇ ਇਹਦੇ ਵਿੱਚ ਸਬਜੈਕਟ ਹੁੰਦੇ ਨੇ, ਉਹ BA ਵਾਲੇ ਬੱਚਿਆਂ ਵਾਲੇ ਹੀ ਸਬਜੈਕਟ ਹੁੰਦੇ ਨੇ। ਸੋ ਜੋ ਅਸੀਂ BA ਵਿੱਚ ਪੜ੍ਹਦੇ ਹਾਂ, ਉਦਾਂ ਦੇ ਹੀ ਸਬਜੈਕਟ ਹੁੰਦੇ ਨੇ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਹਾਲਾਂਕਿ ਇੰਜੀਨੀਅਰਿੰਗ ਵਾਲੇ ਬੱਚਿਆਂ ਨੂੰ ਜ਼ਰੂਰ ਐਕਸਟਰਾ ਮਿਹਨਤ ਕਰਨੀ ਪੈ ਸਕਦੀ ਹੈ, ਬਟ ਜਿਹੜੇ BA ਵਾਲੇ ਉਹਨਾਂ ਦੇ ਨਾਲ ਮਿਲਦੇ ਜੁਲਦੇ ਸਬਜੈਕਟ ਜਿਹੇ ਹੁੰਦੇ ਨੇ, ਠੀਕ ਹੈ ਜੀ। ਹੁਣ ਅਸੀਂ ਤਿਆਰੀ ਕਦੋਂ ਕਰ ਸਕਦੇ ਹਾਂ? ਬਹੁਤ ਸਾਰੇ ਬੱਚੇ ਕੀ ਕਰਦੇ ਆ, ਪਹਿਲਾਂ ਗ੍ਰੈਜੂਏਸ਼ਨ ਕੰਪਲੀਟ ਕਰਦੇ ਆ, ਫਿਰ ਇਹਦੀ ਤਿਆਰੀ ਸ਼ੁਰੂ ਕਰਦੇ ਆ। ਸੋ 1-2 ਸਾਲ, 3 ਸਾਲ ਕਈ ਵਾਰੀ ਲੱਗ ਜਾਂਦੇ ਨੇ।
ਉਹ ਵੀ ਜਿੱਦਾਂ ਬੱਚੇ ਨੂੰ ਇਨਫੋਰਮੇਸ਼ਨ ਮਿਲਦੀ, ਉਹ ਤਿਆਰੀ ਕਰਦਾ। ਬਟ ਮੈਂ ਹਮੇਸ਼ਾ ਸਲਾਹ ਦਿੰਦਾ ਹੁੰਦਾ ਵੀ ਜੇ ਤੁਸੀਂ ਗ੍ਰੈਜੂਏਸ਼ਨ ਦੇ ਵਿੱਚੋਂ, ਗ੍ਰੈਜੂਏਸ਼ਨ ਦੇ ਪਹਿਲੇ, ਦੂਜੇ, ਤੀਜੇ ਸਾਲ ਦੇ ਵਿੱਚੋਂ, ਤਾਂ ਇਹਦੀ ਤਿਆਰੀ ਆਪਦੀ ਸ਼ੁਰੂ ਕਰ ਦਿਓ। ਰੋਜ਼ ਦਾ ਜਾਂ ਹਫਤੇ ਦੇ ਕੋਈ 8-10 ਘੰਟੇ ਦੇਣੇ ਸ਼ੁਰੂ ਕਰ ਦਿਓ ਪਹਿਲੇ ਸਾਲ ਦੇ ਵਿੱਚ। ਉਦੋਂ ਬਾਅਦ ਦੂਜਾ ਸਾਲ ਆਊਗਾ, ਫਿਰ ਸਮਾਂ ਵਧਾ ਦਿਓ ਤੇ ਜਦੋਂ ਤੱਕ ਗ੍ਰੈਜੂਏਸ਼ਨ ਹੋਊਗੀ, ਤੁਹਾਡੀ ਗ੍ਰੈਜੂਏਸ਼ਨ ਵੀ ਕੰਪਲੀਟ ਹੋ ਜਾਊਗੀ ਤੇ ਤਿਆਰੀ ਵੀ ਵਧੀਆ ਹੋ ਜਾਊਗੀ, ਤੁਹਾਡੇ ਬੇਸਿਕ ਕਲੀਅਰ ਹੋ ਜਾਣਗੇ, ਤੁਹਾਡਾ ਕਰੈਕਟਰ ਬਿਲਡਿੰਗ ਹੋ ਜਾਊਗਾ, ਤੁਹਾਨੂੰ ਰਾਈਟਿੰਗ ਸਕਿੱਲ ਆ ਜਾਊਗੀ। ਮਤਲਬ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸਿੱਖਣੀਆਂ ਪੈਂਦੀਆਂ ਨੇ ਇਸ ਐਗਜ਼ਾਮ ਨੂੰ ਕਲੀਅਰ ਕਰਨ ਦੇ ਲਈ। ਤੇ ਜਿਵੇਂ ਹੀ ਗ੍ਰੈਜੂਏਸ਼ਨ ਕੰਪਲੀਟ ਹੋਊਗੀ, ਜਿੰਨਾ ਤੁਸੀਂ ਪੜ੍ਹਿਆ, 6 ਮਹੀਨੇ, ਸਾਲ ਲਾ ਕੇ ਇੱਕ ਵਾਰ ਰਿਵੀਜ਼ਨ ਕਰੋ, ਆਪਦੀ ਤਿਆਰੀ ਨੂੰ ਹੋਰ ਪੱਕਾ ਕਰੋ, ਐਗਜ਼ਾਮ ਦਿਓ ਤੇ ਵਾਹਿਗੁਰੂ ਨੇ ਚਾਹਿਆ, ਤੁਹਾਡੀ ਕਿਸਮਤ ਦੇ ਵਿੱਚ ਅਫਸਰੀ ਅਹੁਦੇ ਹੋਏ ਤਾਂ ਐਗਜ਼ਾਮ ਜ਼ਰੂਰ ਕਲੀਅਰ ਹੋ ਜਾਊਗਾ ਜੀ। ਸੋ ਇਹ ਤਰੀਕਾ ਹੁੰਦਾ। ਸੋ ਜੇ ਤੁਸੀਂ ਵੀ ਗ੍ਰੈਜੂਏਸ਼ਨ ਦੇ ਪਹਿਲੇ, ਦੂਜੇ ਜਾਂ ਤੀਜੇ ਸਾਲ ਦੇ ਵਿੱਚੋਂ, ਤਾਂ ਤੁਸੀਂ ਆਪਦੀ ਹੁਣ ਤੋਂ ਹੀ ਤਿਆਰੀ ਸ਼ੁਰੂ ਕਰੋ, ਡਿਲੇ ਨਹੀਂ ਕਰਨੀ। ਸੋਚੋ ਨਾ ਵੀ ਹੁਣ ਗ੍ਰੈਜੂਏਸ਼ਨ ਨਿਬੜੂਗੀ ਫਿਰ ਕਰਾਂਗੇ, ਨਹੀਂ। ਸਮਾਂ ਬੜਾ ਕੀਮਤੀ, ਇਹ ਲੰਘਿਆ ਦੁਬਾਰਾ ਨਹੀਂ ਆਉਂਦਾ। ਸੋ ਇਸ ਕਰਕੇ ਜਿਹੜੇ ਬੱਚੇ ਗ੍ਰੈਜੂਏਸ਼ਨ ਦੇ ਵਿੱਚ ਹੈਗੇ ਆ, ਚਾਹੇ ਉਹ BA ਕਹਿ ਲਓ, BTech ਕਹਿ ਲਓ, BBA ਕਹਿ ਲਓ, ਜਿਹੜੇ ਬੱਚੇ ਵੀ ਗ੍ਰੈਜੂਏਸ਼ਨ ਕਰ ਰਹੇ ਆ, ਉਹਨਾਂ ਦੇ ਲਈ ਸਪੈਸ਼ਲ ਅਸੀਂ ਬੈਚ ਲੈ ਕੇ ਆਏ, ਜੋ ਕਿ ਬੈਚ ਕੱਲ ਤੋਂ ਯਾਨੀ ਕਿ 5 ਅਗਸਤ ਤੋਂ ਸਟਾਰਟ ਹੋ ਰਿਹਾ ਹੈ। ਸੋ ਇਹ ਬੈਚ ਹੈ ਜੀ। ਇਸ ਬੈਚ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਫੀਸ ਦੀ ਗੱਲ ਕਰ ਲਈਏ ਤੇ 3 ਸਾਲ ਇਸ ਬੈਚ ਦੀ ਵੈਲਿਡਿਟੀ ਹੋਊਗੀ। 3 ਸਾਲ ਦੀ ਫੀਸ ਹੈਗੀ ਆ 40,000 ਰੁਪਈਆ। ਘਰੇ ਬੈਠ ਕੇ ਤੁਸੀਂ ਪੜ੍ਹਨਾ ਆ, ਘਰੇ ਤੁਹਾਡੇ ਕੋਲੇ ਕਿਤਾਬਾਂ ਆ ਜਾਣਗੀਆਂ, ਤੁਸੀਂ ਉਹਨਾਂ ਕਿਤਾਬਾਂ ਤੋਂ ਪੜ੍ਹਨਾ ਆ, ਠੀਕ ਹੈ। ਕਲਾਸਾਂ ਆਨਲਾਈਨ ਚੱਲਣਗੀਆਂ, ਰਿਕਾਰਡਡ ਚੱਲਣਗੀਆਂ। ਲਾਈਵ ਕਲਾਸ ਲੈ ਲਈ ਤਾਂ ਠੀਕ ਆ, ਰਿਕਾਰਡਡ ਦੇਖ ਲਈ ਤਾਂ ਠੀਕ ਆ, ਨਹੀਂ ਸਮਝ ਲੱਗਾ ਤਾਂ ਠੀਕ ਆ। ਬੱਚੇ ਜਿਹੜੇ ਐਡਮਿਸ਼ਨ ਲੈਣਗੇ, ਉਹਨਾਂ ਨੂੰ ਅਲੱਗ-ਅਲੱਗ ਗਰੁੱਪਾਂ ਵਿੱਚ ਅਸੀਂ ਐਡ ਕਰਕੇ ਰੱਖਾਂਗੇ, ਸਾਡੇ ਨਾਲ ਗੱਲਬਾਤ ਕਰ ਸਕਦੇ ਨੇ। ਸੋ ਇਹ ਹੈ ਬੈਚ। ਇਹਦੇ ਵਿੱਚ ਜਿਹੜਾ ਪੜ੍ਹਾਉਣ ਦਾ ਸਾਡਾ ਤਰੀਕਾ ਕੀ ਹੈ, ਅਸੀਂ ਜੋ ਹੈਗਾ ਉਹ 2027 ਦਾ ਫਾਊਂਡੇਸ਼ਨ ਬੈਚ ਇਹਨੂੰ ਅਸੀਂ ਕਹਿੰਦੇ ਆ। 3 ਸਾਲ ਦੀ ਵੈਲਿਡਿਟੀ ਹੋਊਗੀ ਇਹਦੇ ਵਿੱਚ। ਸੋ ਜਿਹੜਾ ਹੁਣ ਜਾਣੀ ਕਿ ਅਗਸਤ ਆ ਜਾਊਗਾ ਇੱਥੇ, ਸੋ ਅਗਸਤ ਤੋਂ ਲੈ ਕੇ ਦਸੰਬਰ ਤੱਕ ਅਸੀਂ ਟਰਾਈ ਕਰਾਂਗੇ, ਜਿਹੜੇ ਜਾਣੀ ਕਿ ਲਗਭਗ ਸਾਲ ਡੇਢ ਸਾਲ ਦਾ ਸਮਾਂ, ਡੇਢ ਸਾਲ ਦਾ ਸਮਾਂ ਅਸੀਂ ਲਵਾਂਗੇ, ਜਿਹਦੇ ਵਿੱਚ ਤੁਹਾਡੇ ਬੇਸਿਕ ਸਬਜੈਕਟ ਤੇ ਆਨਸਰ ਰਾਈਟਿੰਗ ਸਕਿੱਲ ਡਿਵੈਲਪ ਕਰਾਂਗੇ 2026 ਦੇ ਦਸੰਬਰ ਤੱਕ, ਕਿਉਂਕਿ ਤੁਹਾਡੀ ਗ੍ਰੈਜੂਏਸ਼ਨ ਵੀ ਚੱਲਦੀ ਆ, ਜ਼ਿਆਦਾ ਬਰਡਨ ਇੱਥੇ ਨਹੀਂ ਹੋਊਗਾ। ਸੋ ਇਸ ਸਮੇਂ ਨੂੰ ਵੀ ਅਸੀਂ ਅੱਗੇ ਦੋ ਭਾਗਾਂ ਵਿੱਚ ਵੰਡਿਆ ਆ। ਪਹਿਲਾ ਸਾਲ ਜਿਹੜਾ ਹੋਊਗਾ, ਯਾਨੀ ਕਿ ਹੁਣ ਤੋਂ ਲੈ ਕੇ 2026 ਦੇ ਜੂਨ ਤੱਕ, ਜੁਲਾਈ ਤੱਕ, ਤੁਹਾਨੂੰ ਹਫ਼ਤੇ ਬਾਅਦ ਕਲਾਸਾਂ, ਯਾਨੀ ਕਿ ਹਫ਼ਤੇ ਵਿੱਚ 2 ਦਿਨ ਕਲਾਸਾਂ ਹੋਇਆ ਕਰਨਗੀਆਂ, ਸ਼ੁੱਕਰਵਾਰ ਤੇ ਸ਼ਨੀਵਾਰ। ਤੇ ਜਦੋਂ ਇੱਕ ਸਾਲ ਕੰਪਲੀਟ ਹੋ ਗਿਆ, ਯਾਨੀ ਕਿ ਜੁਲਾਈ 2026 ਤੋਂ ਬਾਅਦ ਤੁਹਾਡੀਆਂ ਰੈਗੂਲਰ ਬੇਸਿਸ ਦੇ ਉੱਤੇ ਕਲਾਸਾਂ ਚੱਲ ਪੈਣਗੀਆਂ। ਸੋ ਇਸ ਤਰੀਕੇ ਨਾਲ ਆਪਾਂ 2 ਡੇਢ ਸਾਲ ਪੜਾਂਗੇ। ਉਸ ਤੋਂ ਬਾਅਦ ਫਿਰ ਜਨਵਰੀ 2027 ਤੋਂ ਸੈਕੰਡ ਫੇਜ਼ ਸ਼ੁਰੂ ਹੋ ਜਾਊਗਾ, ਜਿਹਦੇ ਵਿੱਚ ਰਿਵੀਜ਼ਨ ਤੇ ਪ੍ਰੈਕਟਿਸ ਦੇ ਉੱਤੇ ਫੋਕਸ ਕਰਾਂਗੇ। ਫਿਰ ਥਰਡ ਫੇਜ਼ ਸ਼ੁਰੂ ਹੋ ਜਾਊਗਾ। ਸੋ ਇੱਦਾਂ ਇਸ ਤਰੀਕੇ ਨਾਲ ਅਸੀਂ ਤਿਆਰੀ ਨੂੰ ਚਾਰ ਫੇਜ਼ਸ ਦੇ ਵਿੱਚ ਵੰਡਿਆ ਹੋਇਆ ਹੈ ਤਾਂ ਕਿ ਰਿਜ਼ਲਟ ਲੈ ਕੇ ਆ ਸਕੀਏ। ਸੋ ਜਿਹੜਾ ਬੱਚਾ ਇਸ ਬੈਚ ਨੂੰ ਜੁਆਇਨ ਕਰਦਾ ਹੈ, ਪਹਿਲਾ ਸਾਲ ਉਹਨੂੰ ਹਫਤੇ ਦੇ 2 ਦਿਨ ਕਲਾਸਾਂ ਮਿਲਣਗੀਆਂ, ਯਾਨੀ ਕਿ ਜੁਲਾਈ 2026 ਤੋਂ ਫਿਰ ਉਹਨੂੰ ਰੈਗੂਲਰਲੀ ਕਲਾਸਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਡਿਸਾਈਡ ਤੁਸੀਂ ਕਰਨਾ ਆ, ਗ੍ਰੈਜੂਏਸ਼ਨ ਦੇ ਨਾਲ ਨਾਲ ਤਿਆਰੀ ਕਰਨੀ ਹੈ ਕਿ ਬਾਅਦ ਚ ਤਿਆਰੀ ਕਰਨੀ ਹੈ, ਉਹ ਤੁਹਾਡੀ ਭਾਈ ਮਰਜ਼ੀ ਹੈ, ਲੇਕਿਨ ਮੈਂ ਹਮੇਸ਼ਾ ਸੁਜੈਸਟ ਕਰਦਾ ਆ ਤੁਸੀਂ ਗ੍ਰੈਜੂਏਸ਼ਨ ਦੇ ਨਾਲ ਨਾਲ ਆਪਣੀ ਤਿਆਰੀ ਨੂੰ ਕੰਟੀਨਿਊ ਜ਼ਰੂਰ ਕਰੋ ਜੀ। ਸੋ ਇਹ ਨੰਬਰ ਦੱਸਿਆ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਬੈਚ ਦੇ ਵਿੱਚ ਐਡਮਿਸ਼ਨ ਵੀ ਲੈ ਸਕਦੇ ਹੋ, ਇਸ ਬੈਚ ਦੇ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ। ਕੋਈ ਹੋਰ ਜਾਣਕਾਰੀ ਚਾਹੀਦੀ ਉਹ ਵੀ ਤੁਹਾਨੂੰ ਇਸ ਨੰਬਰ ਤੋਂ ਹੀ ਮਿਲ ਜੂਗੀ। ਇਹ ਮੇਰੀ ਟੀਮ ਦਾ ਨੰਬਰ ਹੈ, ਕਾਲ ਕਰੋ। ਜੇ ਮੇਰੇ ਨਾਲ ਗੱਲਬਾਤ ਕਰਨੀ ਹੈ ਤਾਂ ਤੁਸੀਂ ਤਾਂ ਵੀ ਗੱਲਬਾਤ ਕਰ ਸਕਦੇ ਹੋ ਜੀ, ਠੀਕ ਹੈ। ਸੋ ਇਹ ਸੀ ਇੰਪੋਰਟੈਂਟ ਇਨਫੋਰਮੇਸ਼ਨ। I hope information ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ, ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ ਤੇ ਜਿਹੜਾ ਤੁਹਾਡੇ ਨਾਲ ਦੇ ਨਾ ਸਟੂਡੈਂਟ ਗ੍ਰੈਜੂਏਸ਼ਨ ਦੇ ਵਿੱਚ, ਉਹਨਾਂ ਨੂੰ ਵੀ ਜ਼ਰੂਰ ਮੋਟੀਵੇਟ ਕਰਿਆ ਕਰੋ ਵੀ ਕਿਉਂ ਨਾ ਨਾਲ ਰਲ ਕੇ ਆਪਾਂ ਤਿਆਰੀ ਕਰੀਏ, ਪੜ੍ਹਾਈ ਕਰੀਏ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।